ਆਮ ਆਦਮੀ ਪਾਰਟੀ ਦੇ ਨੇਤਾ ਭਗਵੰਤ ਮਾਨ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਉਮਰ ਨੂੰ ਲੈ ਕੇ ਵਿਅੰਗ ਕੱਸਿਆ ਹੈ। ਜੈਤੋ 'ਚ ਪਾਰਟੀ ਦੀ ਇਨਕਲਾਬ ਰੈਲੀ ਨੂੰ ਸੰਬੋਧਨ ਕਰਦਿਆਂ ਮਾਨ ਨੇ ਕਿਹਾ ਕਿ ਨੱਬੇ ਸਾਲਾਂ ਦੇ ਬਾਦਲ ਸਾਹਿਬ ਅਜੇ ਹੋਰ ਦਸ ਸਾਲ ਦੀ ਉਮਰ ਭਾਲਦੇ ਨੇ, ਜਦਕਿ ਉਹਨਾਂ ਦੇ ਜਾਬਰ ਰਾਜ 'ਚ ਕੋਈ ਬੰਦਾ ਪੰਜਾਹ ਸਾਲ ਹੀ ਪੂਰੇ ਕਰ ਜਾਵੇ ਤਾਂ ਵੱਡੀ ਗੱਲ ਹੈ।
ਪ੍ਰਕਾਸ਼ ਸਿੰਘ ਬਾਦਲ ਕੀ ਕਹਿ ਰਹੇ ਨੇ? ਜੇ ਮੈਨੂੰ ਐਤਕੀ ਤੁਸੀਂ ਵੋਟਾਂ ਪਾਓਗੇ, ਮੇਰੀ ਉਮਰ ਦਸ ਸਾਲ ਵੱਧ ਜੂਗੀ। ਮੈਂ ਕਿਹਾ ਜਿਹੜੀ ਪੰਜਾਬੀਆਂ ਦੀ ਘਟ ਜੂਗੀ, ਉਹਦਾ ਕੋਈ ਹਿਸਾਬ ਸੁਭ ਲਾਇਆ ਜੀ? ਤੁਸੀਂ ਨੱਬੇ ਸਾਲ ਦੇ ਹੋ ਕੇ ਦਸ ਸਾਲ ਹੋਰ ਮੰਗ ਰਹੇ ਹੋ, ਤੁਸੀਂ ਤਾਂ ਸੈਂਚਰੀ ਲਾ ਲਓਗੇ, ਅਸੀਂ ਤਾਂ ਤੀਹ ਚਾਲੀ ਤੇ ਰਹਿ ਗਏ ਹੁਣ। ਸਾਡੇ ਤਾਂ ਪੰਜਾਹ ਸਾਲ ਤੇ ਕੋਈ ਬੰਦਾ ਮਰ ਜੇ, ਜਲੇਬੀਆਂ ਵੰਡਣ ਲੱਗ ਗਏ ਵੀ ਚੱਲ ਬਹੁਤ ਆ ਯਾਰ, ਇੰਨਾ ਕੌਣ ਕੱਟਦਾ ਐਤਕੀ, ਬਾਦਲ ਦੇ ਰਾਜ 'ਚ ਪੰਜਾਹ ਸਾਲ ਦਾ ਹੋ ਗਿਆ, ਛੋਟੀ ਮੋਟੀ ਗੱਲ ਹੈ ਕੋਈ?
ਇਹ ਕੋਈ ਪਹਿਲਾ ਮੌਕਾ ਨਹੀਂ ਜਦੋਂ ਕਿਸੇ ਵਿਰੋਧੀ ਪਾਰਟੀ ਦੇ ਆਗੂ ਨੇ ਮੁੱਖ ਮੰਤਰੀ ਦੀ ਉਮਰ ਨੂੰ ਲੈ ਕੇ ਬਿਆਨ ਦਿੱਤਾ ਹੋਵੇ। ਇਸ ਤੋਂ ਪਹਿਲਾਂ ਕਾਂਗਰਸੀ ਆਗੂ ਰਾਜਾ ਵੜਿੰਗ ਵੀ ਬਾਦਲ ਦੀ ਉਮਰ ਨੂੰ ਲੈ ਕੇ ਇਤਰਾਜ਼ਯੋਗ ਬਿਆਨ ਦੇ ਚੁੱਕੇ ਨੇ। ਜੈਤੋ ਤੋਂ ਵਿਪਨ ਗੋਇਲ, Jagbani ਟੀਵੀ।